ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਪਰ। ਤੇ ਇਹ ਜਿਹੜਾ ਮੇਰੇ ਵੀਅਰ ਕੀਤਾ ਹੋਇਆ ਕੋਡ ਸੈੱਟ ਹੈ, ਤੇ ਇਹਦੀ ਆਪਾਂ ਵੀਡੀਓ ਬਣਾਈ ਆ ਅੱਜ, ਪਜਾਮੇ ਦੀ ਵੀਡੀਓ ਬਣਾਈ ਆ। ਕਮੀਜ਼ ਆਪਣਾ ਸਿੰਪਲ ਹੈ, ਕਮੀਜ਼ ਦੀ ਵੀਡੀਓ ਲਾਸਟ ਤੇ ਦੇਖਿਓ ਤੁਸੀਂ। ਤੇ ਇਹ ਆਪਾਂ ਪਲਾਜੋ ਬਣਾ ਰਹੇ ਹਾਂ ਇਹਦਾ, ਤੇ ਇਹਦੇ ਤੇ ਆਪਾਂ ਹੁਣ ਇਹ ਜੇਬ ਲਗਾ ਰਹੇ ਹਾਂ। ਜੇਬ ਵੀ ਆਪਾਂ ਪਜਾਮੇ ਦੇ ਉੱਪਰ ਲਾ ਲਓ, ਜੈਂਟਸ ਦੇ ਹੈ ਨਾ, ਲੇਡੀਜ਼ ਦੇ ਵੀ ਕਿਸ ਤਰੀਕੇ ਨਾਲ ਲਾ ਸਕਦੇ ਹਾਂ, ਉਹ ਆਪਾਂ ਨੇ ਤਰੀਕਾ ਇਹਦੇ ਵਿੱਚ ਦੱਸਿਆ। ਪਹਿਲਾਂ ਆਪਾਂ ਫਰੰਟ ਪੀਸ ਨਾਲ ਇਸ ਤਰ੍ਹਾਂ ਜੇਬ ਦਾ ਪੀਸ ਜੋੜ ਕੇ ਜਿੱਥੇ ਤੱਕ ਆਪਣਾ ਮਤਲਬ ਸੱਤ ਇੰਚ ਦੇ ਸਿੱਧੀ ਸੀਨ ਲਾ ਲਾਂਗੇ, ਫਿਰ ਆਪਾਂ ਕੈਂਚੀ ਨਾਲ ਐਵੇਂ ਕੱਟ ਲਾਵਾਂਗੇ ਅਤੇ ਕੱਟ ਲਾਉਣ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰ ਲਾਂਗੇ। ਸਿੱਧੇ ਦੇ ਉੱਪਰ ਆਪਾਂ ਨੇ ਸਿੱਧੇ ਪੀਸ ਨੂੰ ਅਟੈਚ ਕਰ ਦੇਣਾ ਜੇਬ ਦੇ ਨੂੰ, ਅਤੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਨੇ ਫਿਰ ਇਹਦੇ ਉੱਪਰ ਪੈਰ ਪੈਰ ਦੀ ਸੀਨ ਸਾਈਡ ਤੋਂ ਦੀ ਲਗਾ ਕੇ ਇਹਨੂੰ ਆਪਾਂ ਨੇ ਅਟੈਚ ਕਰ ਦੇਣਾ। ਇਹ ਆਪਣਾ ਜਿਹੜਾ ਜੇਬ ਦਾ ਮੂੰਹ ਹੁੰਦਾ ਹੈ ਨਾ, ਉਹ ਮੂੰਹ ਬਣ ਕੇ ਤਿਆਰ ਹੋਊਗਾ। ਐਵੇਂ ਆਪਾਂ ਨੇ ਇੱਧਰੋਂ ਪੈਰ ਪੈਰ ਦੀ ਸੀਣ ਨਾਲ ਇਹਨੂੰ ਦੱਬ ਦੇਣਾ, ਅਤੇ ਇਹ ਪੈਰ ਪੈਰ ਦੀ ਸੀਣ ਵੀ ਲਾ ਸਕਦੇ ਹਾਂ ਅਤੇ ਆਪਾਂ ਕਿਨਾਰੇ ਕਿਨਾਰੇ 'ਤੇ ਵੀ ਲਾ ਸਕਦੇ ਹਾਂ। ਜਿਵੇਂ ਆਪਾਂ ਮੰਨ ਲਓ ਵੀ ਕਿਨਾਰੇ ਕਿਨਾਰੇ 'ਤੇ ਲਾਉਣੀ ਆ, ਕਿਸੇ ਨੂੰ ਪਸੰਦ ਆ, ਕਿਸੇ ਨੂੰ ਪੈਰ ਪੈਰ ਦੀ ਸੀਣ ਪਸੰਦ ਆ ਨਾ, ਉਵੇਂ ਆਪਾਂ ਲਾ ਸਕਦੇ ਹਾਂ। ਅਤੇ ਇਸ ਤਰ੍ਹਾਂ ਆਪਾਂ ਇੱਥੋਂ ਇੱਧਰ ਨੂੰ ਮੋੜ ਕੇ ਆਪਾਂ ਸੀਨ ਨੂੰ ਬੰਦ ਕਰ ਦਾਂਗੇ। ਅਤੇ ਇਹ ਵੀਡੀਓ ਅੱਜ ਥੋੜ੍ਹੀ ਜਿਹੀ ਵਿੱਚ ਦੀ ਬਲਰ ਹੋਈ ਜਾਂਦੀ ਹੈ, ਪਤਾ ਨਹੀਂ ਕੀ ਚੱਕਰ ਪੈ ਰਿਹਾ ਕੈਮਰੇ ਦਾ। ਅਤੇ ਇਸ ਤਰ੍ਹਾਂ ਹੁਣ ਆਪਾਂ ਨੇ ਦੂਸਰਾ ਪੀਸ ਲੈ ਲੈਣਾ। ਜੇਬ ਆਪਾਂ ਨੇ ਦੋ ਪੀਸਾਂ 'ਚ ਕੱਟ ਕਰਕੇ ਰੱਖੀ ਹੋਈ ਹੈ, ਅਤੇ ਇਹਦੇ ਨਾਲ ਆਪਾਂ ਜਿਵੇਂ ਜਿਵੇਂ ਜੇਬ ਦੀ ਸ਼ੇਪ ਹੁੰਦੀ ਆ ਉਸੇ ਤਰੀਕੇ ਨਾਲ ਆਪਾਂ ਨੇ ਦੇਖ ਕੇ ਹੈ ਨਾ ਇਹਨੂੰ ਅਟੈਚ ਕਰ ਲੈਣਾ। ਇਹ ਪੁੱਠੇ ਪਾਸੇ ਨਾਲ ਪੁੱਠਾ ਪਾਸਾ ਅਟੈਚ ਕਰਕੇ ਹੈ ਨਾ ਸੀਨ ਲਗਾ ਦਾਂਗੇ ਆਪਾਂ, ਜਿਵੇਂ ਆਪਣੀ ਜੇਬ ਦੀ ਸ਼ੇਪ ਬਣੀ ਹੋਈ ਆ ਉਵੇਂ ਦੀ, ਚਾਹੇ ਗੋਲ ਬਣਾਈ ਹੋਈ ਆ ਆਪਾਂ ਨੇ ਨੀਚੋਂ ਗੋਲਾਈ 'ਚ, ਚਾਹੇ ਆਪਾਂ ਨੇ ਤਿਕੋਨੀ ਜਿਹੀ ਬਣਾਈ ਹੋਈ ਹੈ ਤਿੱਖੀ ਜਿਹੀ ਕੱਟ ਕੇ, ਅਤੇ ਉਸ ਤਰੀਕੇ ਨਾਲ ਆਪਾਂ ਨੇ ਸਿਲਾਈ ਲਾ ਲੈਣੀ ਹੈ ਇਹਦੀ। ਇਹ ਆਪਣੀ ਜੇਬ ਬਣ ਕੇ ਤਿਆਰ ਹੋ ਜੂਗੀ। ਅਤੇ ਇਹ ਆਪਾਂ ਕਿਵੇਂ ਅਟੈਚ ਕਰਨੀ ਹੈ ਦੂਸਰੇ ਪੱਲੇ ਨਾਲ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਆਪਾਂ ਇਹਨੂੰ ਦੂਸਰਾ ਪੱਲਾ ਇਹਦੇ ਨਾਲ ਅਟੈਚ ਕਰਨਾ। ਇਸ ਤਰ੍ਹਾਂ ਆਪਾਂ ਇਹਦਾ ਪਾਕਟ ਬਣ ਜੂਗੀ, ਮਤਲਬ ਵਧੀਆ ਡੂੰਘੀ ਪਾਕਟ, ਖੁੱਲ੍ਹੀ ਜਿਹੀ ਡੂੰਘੀ ਜਿਹੀ ਪਾਕਟ ਬਣ ਜੂਗੀ ਇਹਦੀ। ਅਤੇ ਇਸ ਤਰ੍ਹਾਂ ਇਹਨੂੰ ਆਪਾਂ ਹੁਣ ਸਿੱਧੀ ਕਰ ਲਾਂਗੇ। ਸੀਣਾਂ ਨੇ ਜਿਹੜੀਆਂ ਉਹ ਇਹਦੇ ਅੰਦਰ ਚਲੀਆਂ ਜਾਣਗੀਆਂ। ਇਸ ਤਰ੍ਹਾਂ ਇਹਦੀ ਬੈਕ ਸਾਈਡ ਬਾਹਰ ਨਿਕਲ ਆਊਗੀ। ਜਦੋਂ ਆਪਾਂ ਜੇਬ ਦੇ ਵਿੱਚ ਹੱਥ ਪਾਵਾਂਗੇ ਹੈ ਨਾ, ਤਾਂ ਆਪਣੇ ਜਦੋਂ ਦੂਸਰੇ ਸਾਈਡ ਨਾਲ ਅਟੈਚ ਹੋ ਜਾਊਗਾ ਇਹਦਾ ਜੇਬ ਦਾ ਹਿੱਸਾ, ਤਾਂ ਆਪਣਾ ਇਹ ਜੇਬ ਦਾ ਹਿੱਸਾ ਇਹਦੇ ਵਿੱਚ ਸਿੱਧਾ ਹੀ ਨਜ਼ਰ ਆਊਗਾ। ਕਈ ਵਾਰ ਐਂ ਹੋ ਜਾਂਦਾ ਨਾ, ਪੁ ਜੇਬ ਪੁੱਠੀ ਲੱਗ ਜਾਂਦੀ ਹੈ, ਉਹਦੇ ਨਾਲ ਆਪਣਾ ਫਿਰ ਪੁੱਠਾ ਪੀਸ ਦਿਖਣ ਲੱਗ ਜਾਂਦਾ ਵਿੱਚ ਦੀ, ਅਤੇ ਇਹ ਆਪਣਾ ਸਿੱਧਾ ਹੀ ਦਿਸੂਗਾ ਕੱਪੜਾ, ਪੁੱਠਾ ਨਹੀਂ ਦਿਸਦਾ ਹੈਗਾ। ਅਤੇ ਇਸ ਤਰੀਕੇ ਨਾਲ ਤੁਸੀਂ ਲਾ ਸਕਦੇ ਹੋ ਲੈ ਜੇਬ। ਅਤੇ ਉੱਪਰੋਂ ਆਪਾਂ ਨੇ ਥੋੜ੍ਹਾ ਜਿਹਾ ਜਿ ਸੀਨ ਲਾ ਲਈ ਪੈਰ ਪੈਰ ਦੀ, ਅਤੇ ਹੁਣ ਆਪਾਂ ਨੀਚੋਂ ਵੀ ਅਟੈਚ ਕਰ ਲਾਂਗੇ ਤਾਂ ਕਿ ਆਪਣੀ ਜੇਬ ਆ ਜਿਹੜੀ ਸਹੀ ਢੰਗ ਨਾਲ ਲੱਗ ਜੇ, ਹਿੱਲੇ ਨਾ। ਕਿਉਂਕਿ ਜਦੋਂ ਆਪਾਂ ਦੂਸਰੇ ਪੀਸ ਨੂੰ ਅਟੈਚ ਕਰਾਂਗੇ ਪਿੱਛੇ ਵਾਲੇ ਨੂੰ, ਚਾਰ ਪੀਸ ਕੱਟੇ ਹੋਏ ਹੁੰਦੇ ਨੇ ਆਪਣੇ ਪਜਾਮੇ ਦੇ, ਦੂਸਰਾ ਪੀਸ ਇਹਦੇ ਨਾਲ ਅਗਲੇ ਪੀਸ ਨਾਲ ਜੜਾਂਗੇ ਆਪਾਂ, ਤਾਂ ਇਹ ਕਈ ਵਾਰ ਸੀਨ ਦੇ ਵਿੱਚ ਨਹੀਂ ਆਉਂਦਾ ਕੱਪੜਾ, ਤਾਂ ਕਰਕੇ ਆਪਾਂ ਨੇ ਪਹਿਲਾਂ ਇਹਦੇ 'ਤੇ ਸੀਨ ਲਗਾ ਲਈ। ਅਤੇ ਹੁਣ ਆਪਾਂ ਇਹਦੇ ਨਾਲ ਦੇਖੋ ਹੱਥ ਵਧੀਆ ਪੈਣ ਲੱਗ ਗਿਆ ਇਹਦੇ 'ਚ। ਹੁਣ ਇਹਦੇ ਨਾਲ ਆਪਾਂ ਪਿੱਛੇ ਵਾਲਾ ਪੀਸ ਅਟੈਚ ਕਰਾਂਗੇ। ਇਹ ਆਪਣੀ ਜੇਬ ਅਗਲੇ ਪੀਸ ਨਾਲ ਬਣ ਕੇ ਤਿਆਰ ਹੋ ਗਈ ਅਤੇ ਹੁਣ ਇਹਦੇ ਨਾਲ ਆਪਾਂ ਪਿੱਛੇ ਵਾਲਾ ਪੀਸ ਅਟੈਚ ਕਰ ਦਾਂਗੇ। ਅਤੇ ਇਹ ਹੈਗਾ ਆਪਣਾ ਹੁਣ ਪਿੱਛੇ ਵਾਲਾ ਪੀਸ। ਅਤੇ ਝੋਲੀ ਦਾ ਧਿਆਨ ਰੱਖ ਕੇ ਪੀਸ ਨੂੰ ਅਟੈਚ ਕਰਨਾ ਪੈਂਦਾ। ਅਤੇ ਉਹ ਮੈਂ ਝੋਲੀ ਦੇਖਣ ਲੱਗੀ ਵਿੱਚ ਦੀ, ਅਤੇ ਇਸ ਤਰ੍ਹਾਂ ਝੋਲੀ ਦੇਖ ਕੇ ਵੀ ਆਪਣੀ ਝੋਲੀ ਕਿੱਧਰ ਹੈ ਅਤੇ ਉਹਦੇ ਹਿਸਾਬ ਨਾਲ ਆਪਾਂ ਇਹਨੂੰ ਅਟੈਚ ਕਰ ਲੈਣਾ, ਕਿਉਂ ਕਈ ਵਾਰ ਐਵੇਂ ਹੁੰਦਾ ਕਾਹਲੀ ਦੇ ਵਿੱਚ ਆਪਾਂ ਝੋਲੀ ਵਾਲੀ ਸਾਈਡ ਵੀ ਨਾਲ ਅਟੈਚ ਕਰ ਦਿੰਦੇ ਹਾਂ। ਅਤੇ ਇਹ ਆਪਾਂ ਉੱਪਰ ਤੋਂ ਲੈ ਕੇ ਨੀਚੇ ਤੱਕ ਇਹਨੂੰ ਦੇਖ ਲਾਂਗੇ ਸਹੀ ਕਰਕੇ, ਫਿਰ ਆਪਾਂ ਨੀਚੇ ਵਾਲੀ ਸਾਈਡ ਤੋਂ ਮੂਹਰੀ ਵਾਲੀ ਸਾਈਡ ਤੋਂ ਅਟੈਚ ਕਰਾਂਗੇ ਪੱਲੇ, ਦੋਨੋਂ ਪੱਲੇ ਅਟੈਚ ਕਰਕੇ ਮੂਹਰੀ ਤੋਂ। ਫਿਰ ਆਪਾਂ ਉੱਪਰ ਤੱਕ ਲਾਸਟ, ਜੇ ਬਾਅਦ ਥੋੜ੍ਹੀ ਜਿਹੀ ਵੀ ਕੱਪੜੇ ਦੀ ਬਾਧ ਘਾਟ ਹੋਵੇ ਹੈ ਨਾ, ਉਹ ਉੱਪਰਲੀ ਸਾਈਡ ਤੋਂ ਆਪਣੀ ਲੇਫੇ ਦੇ ਵੱਲ ਨਿਕਲ ਜਾਂਦੀ ਆ। ਇਸ ਤਰ੍ਹਾਂ ਕਰਕੇ ਤੁਸੀਂ ਪੈਰ ਪੈਰ ਦੀ ਸੀਨ ਲਗਾ ਸਕਦੇ ਹੋ। ਮੈਂ ਇਹਦੇ 'ਤੇ ਥੋੜ੍ਹੀ ਜਿਹੀ ਡੂੰਘੀ ਲਾਈ ਆ ਸੀਨ, ਕਿਉਂਕਿ ਮੈਂ ਥੋੜ੍ਹਾ ਜਿਹਾ ਜ਼ਿਆਦਾ ਲੂਜ਼ ਕੱਟਿਆ ਸੀ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਸੀਨ ਹੋਰ ਜ਼ਿਆਦਾ ਡੂੰਘੀ ਕਰਤੀ, ਕਿਉਂਕਿ ਜੈਂਟਸ ਕੱਪੜੇ ਦੇ ਵਿੱਚ ਤਾਂ ਆਪਾਂ ਲੂਜ਼ਿੰਗ ਘੱਟ ਦਿੰਦੇ ਹਾਂ ਅਤੇ ਆਪਾਂ ਲੇਡੀ ਦੇ ਵਿੱਚ ਤਾਂ ਲੂਜ਼ਿੰਗ ਵੱਧ ਹੀ ਕਰ ਦਿੰਦੇ ਹਾਂ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਵੱਧ ਹੀ ਕਰਤੀ। ਅਤੇ ਹੁਣ ਆਪਾਂ ਇਹਦੀ ਉੱਪਰ ਤੱਕ ਸੀਨ ਲਾ ਦਾਂਗੇ। ਇਸੇ ਤਰ੍ਹਾਂ ਆਪਾਂ ਇਹਦੇ ਦੂਸਰੇ ਪੀਸ ਤਿਆਰ ਕਰਾਂਗੇ। ਦੂਸਰੀ ਐਂ ਲਾ ਲਓ ਵੀ ਜਿਹੜੇ ਚਾਰ ਪੀਸ ਹੁੰਦੇ ਨੇ ਨਾ, ਦੋ ਪੀਸ ਪਹਿਲਾਂ ਬਣਾ ਲਏ ਆਪਾਂ ਨੇ, ਦੋ ਬਾਅਦ 'ਚ, ਅਤੇ ਉਹ ਇਸੇ ਤਰੀਕੇ ਨਾਲ ਉਹਦੇ ਵੀ ਜੇਬ ਲੱਗ ਜੂਗੀ। ਦੋਨੋਂ ਸਾਈਡ ਵੀ ਜੇਬ ਲਾ ਸਕਦੇ ਅਤੇ ਆਪਾਂ ਜੇ ਇੱਕ ਸਾਈਡ 'ਤੇ ਲਾਉਣੀ ਤਾਂ ਆਪਾਂ ਇੱਕ ਸਾਈਡ 'ਤੇ, ਜੇ ਆਪਾਂ ਇੱਕ ਸਾਈਡ 'ਤੇ ਜੇਬ ਲਾਵਾਂਗੇ ਤਾਂ ਉਹ ਆਪਾਂ ਇਸ ਹਿਸਾਬ ਨਾਲ ਲਾਵਾਂਗੇ ਵੀ ਆਪਣਾ ਸਿੱਧਾ ਹੱਥ ਹੈ ਜਿਹੜਾ ਉਹ ਜੇਬ 'ਚ ਪੈ ਜੇ। ਉਹ ਸਿੱਧੇ ਹੱਥ ਵਾਲੀ ਸਾਈਡ, ਮਤਲਬ ਰਾਈਟ ਸਾਈਡ 'ਤੇ ਆਪਾਂ ਜੇਬ ਲਾਵਾਂਗੇ। ਇਹ ਆਪਣੀ ਜੇਬ ਵੀ ਲੱਗ ਕੇ ਤਿਆਰ ਹੋ ਗਈ ਅਤੇ ਇਹ ਵਾਲੀ ਸੀਨ ਲੱਗ ਗਈ ਆਪਣੀ। ਆਹ ਦੇਖੋ ਜੇਬ ਬਣ ਗਈ, ਇਸ ਤਰ੍ਹਾਂ ਅਟੈਚ ਹੋ ਗਈ ਜੇਬ ਇਹਦੇ ਨਾਲ। ਅਤੇ ਹੁਣ ਆਪਾਂ ਜਿਹੜੀ ਇਹਦੀ ਸੀਨ ਹੈ ਦੂਸਰੇ ਸਾਈਡ ਵਾਲੀ ਮੂਹਰੀ ਤੋਂ ਲੈ ਕੇ ਝੋਲੀ ਤੱਕ ਉਹ ਸੀਨ ਲਗਾਵਾਂਗੇ। ਅਤੇ ਇਹ ਜਿਹੜੀ ਸੀਨ ਹੈ ਇਹ ਵੀ ਆਪਾਂ ਮੂਹਰੀ ਤੋਂ ਸ਼ੁਰੂ ਕਰਨੀ ਹੈ। ਮੂਹਰੀ ਤੋਂ ਸ਼ੁਰੂ ਕਰਕੇ ਆਪਾਂ ਝੋਲੀ ਤੱਕ ਇਹਨੂੰ ਆਸਣ ਦੀ ਜਿਹੜੀ ਸੀਨ ਹੁੰਦੀ ਆ ਉੱਥੇ ਤੱਕ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਦੂਸਰਾ ਪੱਲਾ ਤਿਆਰ ਕਰਕੇ ਫਿਰ ਆਪਾਂ ਇਹਨੂੰ ਪੂਰਾ ਪ੍ਰੋਪਰ ਤਿਆਰ ਕਰਾਂਗੇ। ਇਹਦੇ 'ਚ ਆਪਾਂ ਤੁਹਾਨੂੰ ਇਹ ਸੀਣਾਂ ਦਿਖਾਈਆਂ ਨੇ, ਬਾਕੀ ਲਾਸਟਿਕ ਵਗੈਰਾ ਪਾਉਣ ਦਾ ਤਰੀਕਾ ਉਹ ਨਹੀਂ ਆਪਾਂ ਇਹਦੇ ਵਿੱਚ ਦਿਖਾਇਆ ਹੈਗਾ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਹੈ ਨਾ ਕਿਵੇਂ ਦੀ ਲੱਗੀ। ਅਤੇ ਇਹ ਆਪਣੇ ਜਿਹੜੀ ਆਸਣ ਆ ਗਿਆ, ਝੋਲੀ ਹੈ ਨਾ ਆਸਣ, ਇਹ ਇੱਥੋਂ ਆਪਾਂ ਇਹਨੂੰ ਦੇਖ ਲਾਂਗੇ ਵੀ ਸਹੀ ਹੈ ਸੀਣ ਲੱਗੀ ਹੋਈ। ਅਤੇ ਇਹ ਆਸਣ ਤੋਂ ਆਸਣ ਤੱਕ ਆਪਾਂ ਅਗਲੇ ਪੀਸ ਫੜ ਲੈਣੇ ਨੇ। ਇਸ ਤਰ੍ਹਾਂ ਆਪਾਂ ਨੇ ਇਹ ਆਪਣੀ ਸੀਣ ਬਿਲਕੁਲ ਸਹੀ ਕਰਕੇ ਇਸ ਤਰ੍ਹਾਂ ਆਪਾਂ ਆਸਣ ਦੀ ਸੀਣ ਲਗਾ ਲਾਂਗੇ। ਅਤੇ ਮੈਂ ਕਹਿੰਦੀ ਸੀ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹੈ ਨਾ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੈ, ਅਤੇ ਦੱਸਿਆ ਕਰੋ ਵੀ ਆਪਾਂ ਹੋਰ ਕਿਵੇਂ ਦੀ ਕਿਸ ਚੀਜ਼ ਦੀ ਵੀਡੀਓ ਬਣਾ ਕੇ ਪਾਈਏ, ਕਿਉਂਕਿ ਕਢਾਈ ਦੀ ਵੀਡੀਓ ਵੀ ਆਪਾਂ ਪਾਉਂਦੇ ਹਾਂ ਅਤੇ ਸਿਲਾਈ ਦੀ ਵੀ ਪਾਉਂਦੇ ਹਾਂ। ਉਸ ਹਿਸਾਬ ਨਾਲ ਤੁਸੀਂ ਦੱਸ ਦਿਆ ਕਰੋ ਵੀ ਤੁਸੀਂ ਕਿਸ ਚੀਜ਼ ਦੀ ਵੀਡੀਓ ਆਪਾਂ ਪਾਈਏ, ਜਿਹੜੀ ਚੀਜ਼ ਦੀ ਆਪਾਂ ਨੂੰ ਨੌਲੇਜ ਆ ਹੈ ਨਾ, ਆਪਾਂ ਤੁਹਾਨੂੰ ਦੱਸ ਸਕਦੇ ਹਾਂ। ਅਤੇ ਇਹ ਆਪਾਂ ਇਹਦੇ 'ਤੇ ਸੀਣ ਲਗਾ ਦਾਂਗੇ ਇਸ ਤਰ੍ਹਾਂ ਆਸਣ ਦੀ ਉੱਪਰ ਤੱਕ। ਦੂਸਰੇ ਸਾਈਡ ਤੋਂ ਅੱਗੇ ਪਿੱਛੇ ਵਾਲੇ ਪੀਸ ਆਪਾਂ ਚੈੱਕ ਕਰ ਲੈਣੇ ਨੇ, ਚੈੱਕ ਕਰਕੇ ਫਿਰ ਆਪਾਂ ਨੇ ਆਸਣ ਦੀ ਸੀਣ ਲਗਾ ਲੈਣੀ ਆ। ਉੱਪਰ ਤੱਕ ਆਪਾਂ ਨੇ ਸੀਣ ਲਗਾ ਦੇਣੀ ਹੈ ਇਹ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਮੇਖਾਂ ਬਣ ਕੇ ਲਾਸਟਿਕ ਪੈ ਜੂ, ਲਾਸਟਿਕ ਤਾਂ ਆਪਾਂ ਨਾਲ ਦੀ ਨਾਲ ਪਾ ਦਿੰਦੇ ਹੁੰਦੇ ਹਾਂ। ਅਤੇ ਇਹ ਆਪਣਾ ਪਲਾਜ਼ੋ ਜਿਹੜਾ ਤਿਆਰ ਹੋ ਗਿਆ। ਅਤੇ ਹੁਣ ਆਪਾਂ ਤੁਹਾਨੂੰ ਬਣੇ ਹੋਏ ਦੀ ਵੀ ਦਿਖਾਉਣੇ ਆ।
ਅਤੇ ਆਪਣਾ ਜੋ ਆਪਾਂ ਨੇ ਪਜਾਮਾ ਬਣਾਇਆ ਉਹ ਬਣ ਕੇ ਹੈ ਨਾ ਰੈਡੀ ਹੋ ਗਿਆ। ਅਤੇ ਜਿਵੇਂ ਆਪਾਂ ਨੇ ਇਹਦੇ ਦੇਖੋ ਆਹ ਜੇਬ ਲਗਾਈ ਸੀ ਅਤੇ ਜੇਬ ਦੀ ਵੀਡੀਓ ਵੀ ਆਪਾਂ ਨੇ ਬਣਾਈ ਆ ਹੈ ਨਾ। ਅਤੇ ਬਾਕੀ ਇਹਦੇ ਆਪਾਂ ਨੇ ਮੂਹਰੀਆਂ 'ਤੇ ਕਮੀਜ਼ ਨਾਲ ਦੀ ਲੈਸ ਅਟੈਚ ਕਰਤੀ, ਇਹ ਮੂਹਰੀਆਂ ਨੇਗੀਆਂ ਇਹਦੀਆਂ। ਅਤੇ ਕੱਪੜਾ ਬਹੁਤ ਸੋਹਣਾ ਹੈਗਾ, ਗਰਮੀਆਂ ਦੇ ਪਾਉਣ ਵਾਲਾ ਸਟੱਫ ਹੈ, ਬਹੁਤ ਸੋਹਣਾ। ਦੇਖੋ ਇਹ ਆਪਾਂ ਨੇ ਮੂਹਰੀਆਂ 'ਤੇ ਅੱਗੇ ਅੱਗੇ ਪੀਸ 'ਤੇ ਬਸ ਥੋੜ੍ਹੀ ਜਿਹੀ ਲੈਸ ਲਗਾਉਣੀ ਸੀ ਆਪਾਂ ਨੇ, ਅੱਗੇ ਅੱਗੇ ਮੂਹਰੀਆਂ 'ਤੇ ਲਗਾਤੀ। ਇਹ ਇੱਦਾਂ ਦੀ ਲੈਸ ਹੈ ਜਿਵੇਂ ਮੰਨੋ ਵੀ ਕਢਾਈ ਕਰੀ ਹੋਈ ਹੁੰਦੀ ਹੈ, ਹੈਗੀ ਇਹ ਲੈਸ ਹੈ। ਇਹ ਆਪਾਂ ਨੇ ਦੋ ਸ਼ੇਡ ਦੀ ਲਗਾਈ, ਤਿੰਨ ਮਤਲਬ ਤਿੰਨ ਸ਼ੇਡ ਨੇ, ਦੋ ਸ਼ੇਡ ਨਹੀਂ ਹੈਗੇ, ਤਿੰਨ ਨੇ। ਪਿੰਕ ਸ਼ੇਡ ਹੈ ਇੱਕ, ਇੱਕ ਕਰੀਮ ਜਿਵੇਂ ਦਾ ਸੂਟ ਦੇ ਵਿੱਚ ਹੈ ਇਹ। ਅਤੇ ਲਾਸਟਿਕ ਆਪਾਂ ਨੇ ਸਿੰਪਲ ਲਾਸਟਿਕ ਵਾਲਾ ਹੀ ਬਣਾਇਆ ਇਸ ਤਰ੍ਹਾਂ। ਅਤੇ ਇਹਨੂੰ ਆਪਾਂ ਬੈਲਟ ਪਾ ਕੇ ਵੀ ਉੱਪਰ ਲ ਬਣਾ ਸਕਦੇ ਹਾਂ ਪਜਾਮੇ ਨੂੰ, ਅਤੇ ਆਪਾਂ ਬਿਨਾਂ ਬੈਲਟ ਤੋਂ ਵੀ। ਇਹ ਲੂਜ਼ ਵਾਲਾ ਪਲਾਜੋ ਬਣਾਇਆ ਆਪਾਂ ਨੇ ਕੋਡ ਸੈੱਟ ਨਾਲ, ਮਤਲਬ ਮੰਨ ਲਓ ਪਜਾਮਾ ਕੋਡ ਸੈੱਟ ਦਾ। ਅਤੇ ਕਮੀਜ਼ ਦੀ ਵੀਡੀਓ ਵੀ ਆਪਾਂ ਨੇ ਇਹਦੇ ਵਿੱਚ ਸ਼ੋਅ ਕੀਤੀ ਹੈ, ਉਹ ਆਪਣਾ ਸਿੰਪਲ ਕਮੀਜ਼ ਬਣਿਆ ਹੋਇਆ, ਐਂਡ 'ਤੇ ਤੁਸੀਂ ਦੇਖਿਓ। ਕਮੀਜ਼ ਦਾ ਵੀ ਆਪਾਂ ਨੇ ਦਿਖਾਇਆ ਵੀ ਆਪਾਂ ਨੇ ਕਮੀਜ਼ ਇਹਦੇ ਨਾਲ ਕਿਵੇਂ ਦਾ ਤਿਆਰ ਕਰਿਆ। ਇਹ ਕੋਡ ਸੈੱਟ ਬਣ ਕੇ ਆਪਣਾ ਤਿਆਰ ਕਰਿਆ ਬਣਾ ਕੇ। ਹਾਂਜੀ, ਇਹ ਆਪਣਾ ਕੋਡ ਸੈੱਟ ਵਾਲਾ ਕਮੀਜ਼ ਹੈ ਅਤੇ ਇਹ ਆਪਾਂ ਨੇ ਰੈਡੀ ਕੀਤਾ ਹੋਇਆ। ਅਤੇ ਇਹਦੇ ਪਜਾਮੇ ਦੀ ਆਪਾਂ ਨੇ ਜੋ ਵੀਡੀਓ 'ਚ ਤੁਹਾਨੂੰ ਪਜਾਮਾ ਦਿਖਾਇਆ, ਉਹ ਪਜਾਮਾ ਆਪਾਂ ਨੇ ਕੋਡ ਸੈੱਟ ਦਾ ਬਣਾਇਆ। ਅਤੇ ਇਹਦਾ ਆਪਾਂ ਨੇ ਵੀ ਸ਼ੇਪ ਨੈਕ ਤਿਆਰ ਕਰਿਆ ਅਤੇ ਦੋ ਕਲਰ ਦੀ ਆਪਾਂ ਨੇ ਲੈਸ ਲਗਾਈ ਹੈ, ਕਰੀਮ ਐਂਡ ਪਿੰਕ ਮੈਚਿੰਗ ਕਰੀ ਆ। ਅਤੇ ਇਹ ਜਿਹੜਾ ਕੱਪੜਾ ਹੈਗਾ, ਕੱਪੜਾ ਹੈਗਾ ਇਹ ਰਿਓਨ ਦਾ ਸੂਟ, ਮਤਲਬ ਹੁਣ ਮੌਸਮ ਦੇ ਹਿਸਾਬ ਨਾਲ ਪੈਣ ਵਾਲਾ ਸੂਟ ਹੈ। ਇਹ ਸਿੰਪਲ ਜਿਹਾ ਕੋਡ ਸੈੱਟ ਆਪਾਂ ਨੇ ਰੈਗੂਲਰ ਵੀਅਰ ਵਾਸਤੇ ਤਿਆਰ ਕੀਤਾ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕਿਵੇਂ ਦਾ ਲੱਗਿਆ। ਅਤੇ ਇਹ ਸਿੰਪਲ ਜਮਾਂ ਸਿੰਪਲ ਬਣਾਇਆ ਆਪਾਂ ਨੇ। ਇੱਕ ਲੈਸ ਦਾ ਟੱਚ ਦੇਖੋ,
ਤੇ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।